ਇਦਾਂ ਹੈ, ਮੈਂ ਰੋਜ਼ ਦੀ ਤਰ੍ਹਾਂ ਜਿੱਦਾਂ Activa ਕੱਢਦਾ ਹੀ ਆਪਣੀ ਬਾਹਰ ਕੱਢ ਕੇ ਖੜੀ ਕੀਤੀ ਸੀਗੀ ਤੇ ਅੰਦਰ ਜਾ ਕੇ ਚਾਬੀ ਮੈਂ ਰੱਖੀ ਹੈ ਫਰਿੱਜ ਦੇ ਉੱਤੇ। 10-15 ਮਿੰਟ ਬਾਅਦ ਮੈਂ ਗਿਆ ਮੈਂ ਆਪਣੇ ਕੰਮ ਕਿਤੇ ਬਾਜ਼ਾਰ ਦੇ ਵਿੱਚ ਤੇ ਮੈਨੂੰ ਮੇਰੀ ਮਿਸਿਸ ਦਾ ਮੈਨੂੰ 12:13 ਤੇ ਪੂਰੇ ਫੋਨ ਆਇਆ, ਕਹਿੰਦੀ Activa ਤੁਸੀਂ ਲੈ ਕੇ ਆਏ? ਮੈਂ ਕਿਹਾ ਨਹੀਂ, ਵੀ ਚਾਬੀ ਤਾਂ ਫਰਿੱਜ ਤੇ ਪਈ ਆ।
ਤੇ ਕੋਈ ਵੀ ਨਹੀਂ ਆਈ ਹੈਗੀ?
ਨਹੀਂ, ਕੋਈ ਨਹੀਂ ਆਇਆ ਭਾਜੀ ਹਲੇ ਤੱਕ ਤਾਂ। ਕੰਪਲੀਟ ਬਸ ਲਿਖਤੀ ਦੇ ਦਿੱਤੀ ਹੈ, ਕੋਈ ਆਇਆ ਨਹੀਂ।
ਕਿਸੇ ਦੇ ਤੇ ਕੀ ਮੰਗ ਕਰਦੇ ਹੁਣ ਜਿਹੜੀਆਂ ਚੋਰੀਆਂ ਹੋ ਰਹੀਆਂ ਫਗਵਾੜੇ 'ਚ?
ਚੋਰੀਆਂ ਭਾਜੀ ਕੁਛ ਵੀ ਨਹੀਂ, ਬਸ ਆ ਪੁਲਿਸ ਵਾਲੇ ਤਾਂ ਆਪ ਪਰੇਸ਼ਾਨ ਲੱਗਦੇ ਮੈਨੂੰ, ਜਿਸ ਹਿਸਾਬ ਨਾਲ ਮੈਂ ਦੇਖਿਆ ਉੱਥੇ ਜਾ ਕੇ। ਇੰਨੇ ਪਰਚੇ ਉੱਥੇ ਪਏ ਆ ਕੰਪਲੇਂਟਾਂ ਦੇ ਸਾਰਿਆਂ ਦੇ ਬਸ।
ਨਹੀਂ।
ਇਹ ਕੀ ਨਾਂ ਜੀ ਆਪਣਾ?
ਆਪਣਾ ਭਾਜੀ ਸੰਦੀਪ ਕੁਮਾਰ ਜੀ।
ਇਹ ਕਿਹੜੇ ਮਹੱਲੇ ਰਹਿੰਦੇ ਭਾਜੀ ਤੁਸੀਂ?
ਆਪਾਂ ਭਾਜੀ ਬਾਬਾ ਬਾਲਕ ਨਾਥ ਮੰਦਿਰ, ਕਟਹਿਰਾ ਚੌਂਕ।
ਭਾਜੀ, ਕੀ ਮਾਮਲਾ ਸੀ ਜਿਹੜਾ ਇੱਕ ਤੁਹਾਡੀ ਜਿਹੜੀ Activa ਕਹਿੰਦੇ ਚੋਰੀ ਹੋਈ ਹੈ?
ਮਾਮਲਾ ਭਾਜੀ ਇਦਾਂ ਹੈ, ਮੈਂ ਰੋਜ਼ ਦੀ ਤਰ੍ਹਾਂ ਜਿੱਦਾਂ Activa ਕੱਢਦਾ ਹੀ ਆਪਣੀ ਬਾਹਰ ਕੱਢ ਕੇ ਖੜੀ ਕੀਤੀ ਸੀਗੀ ਤੇ ਅੰਦਰ ਜਾ ਕੇ ਚਾਬੀ ਮੈਂ ਰੱਖੀ ਹੈ ਫਰਿੱਜ ਦੇ ਉੱਤੇ। 10-15 ਮਿੰਟ ਬਾਅਦ ਮੈਂ ਗਿਆ ਮੈਂ ਆਪਣੇ ਕੰਮ ਕਿਤੇ ਬਾਜ਼ਾਰ ਦੇ ਵਿੱਚ ਤੇ ਮੈਨੂੰ ਮੇਰੀ ਮਿਸਿਸ ਦਾ ਮੈਨੂੰ 12:13 ਤੇ ਪੂਰੇ ਫੋਨ ਆਇਆ, ਕਹਿੰਦੀ Activa ਤੁਸੀਂ ਲੈ ਕੇ ਆਏ? ਮੈਂ ਕਿਹਾ ਨਹੀਂ, ਵੀ ਚਾਬੀ ਤਾਂ ਫਰਿੱਜ ਤੇ ਪਈ ਆ। ਤੇ ਇਹ ਆਪਣੇ ਚਾਬੀ ਬਾਅਦ ਵਿੱਚੋਂ ਜਦੋਂ ਇਹਨੇ ਚੱਕੀ ਹੈ ਤੇ Activa ਬਾਹਰ ਹੈ ਨਹੀਂ, ਤੇ ਇਹਨੇ ਮੈਨੂੰ ਫੋਨ ਕੀਤਾ, ਕਹਿੰਦੀ ਵੀ ਇੱਦਾਂ ਦਾ ਕਰਕੇ Activa ਹੈ ਨਹੀਂ ਗੀ। ਫਿਰ ਜਦੋਂ ਆਏ ਤਾਂ ਅਸੀਂ ਸਾਨੂੰ ਪਤਾ ਲੱਗ ਗਿਆ, ਅਸੀਂ ਰਿਕਾਰਡਿੰਗ ਰਿਕੂਡਿੰਗ ਕਢਾਈ ਸਾਰੀ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਦੋਂ ਰੱਖੀ ਸੀ ਬਾਹਰ Activa?
ਇਹ ਭਾਜੀ ਸੀਗਾ ਕੋਈ ਟਾਈਮ 11:15 ਵਜੇ ਦਾ ਜੀ।
ਕਿਹੜੇ ਰੰਗ ਦੀ Activa ਬਾਈ?
ਆਪਣੀ ਗ੍ਰੇ ਭਾਜੀ, ਡਾਰਕ ਗ੍ਰੇ ਕਲਰ।
ਕੀ ਨੰਬਰ ਹੈ Activa ਦਾ?
ਆਪਣੇ ਭਾਜੀ PB09AF 1436।
ਤੇ ਕੋਈ CCTV ਦੇ ਵਿੱਚ ਕੈਮਰੇ ਚ ਆਈਆਂ ਤਸਵੀਰਾਂ?
CCTV ਦੇ ਵਿੱਚ ਆਈ ਆ, ਹਾਂਜੀ ਭਾਜੀ, ਕਟਹਿਰੇ ਦੇ ਵਿੱਚੋਂ ਕਢਾਈ ਆ ਆਪਾਂ ਤੇ ਬੰਦੇ ਦੀ ਜਿੱਦਾਂ ਫੋਟੋ ਕਲੀਅਰ ਨਹੀਂ ਆਉਂਦੀ ਪਈ।
ਤੇ ਉੱਦਾਂ ਕੋਈ ਕੱਪੜਿਆਂ ਤੋਂ ਪਛਾਣ ਹੁੰਦੀ ਕੌਣ ਹੋ ਸਕਦਾ ਬੰਦਾ?
ਨਹੀਂ ਭਾਜੀ, ਨੌਲੇਜ ਨਹੀਂ ਹੈਗਾ ਬੰਦਾ।
ਕਿਹੜਾ ਮਾਡਲ ਕਿਹੜਾ ਸੀਗਾ ਇਹ?
ਮਾਡਲ ਭਾਜੀ ਆਪਣਾ ਸੀਗਾ 2017।
ਤੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ ਭਾਜੀ, ਪੁਲਿਸ ਕੇ ਦੇਤੀ ਹੈ, ਲਿਖਤੀ ਆਪਾਂ ਦੇਤੀ ਹੈ ਕੰਪਲੇਂਟ।
ਕੀ ਕਹਿੰਦੇ ਥਾਣੇ ਤੁਹਾਨੂੰ ਗਏ ਸੀ ਜਦੋਂ?
ਕੁਛ ਨਹੀਂ ਕਹਿੰਦੇ ਭਾਜੀ, ਕਰਾਂਗੇ ਕਹਿੰਦੇ ਆਪਾਂ ਜਦੋਂ ਹੋ ਸਕਦਾ ਵੱਧ ਤੋਂ ਵੱਧ।
ਕੋਈ ਮੌਕਾ ਦੇਖਣ ਕੋਈ ਮੌਕਾ ਦੇਖਣ ਆਇਆ ਤੁਹਾਡੇ ਕੋਲ ਹਜੇ ਤੱਕ?
ਨਹੀਂ, ਹਲੇ ਤੱਕ ਤਾਂ ਨਹੀਂ ਆਇਆ ਭਾਜੀ।
ਕਿੰਨੇ ਵਜੇ ਦੀ Activa ਚੋਰੀ ਹੋਈ ਤੁਹਾਡੀ?
ਆਪਣੀ ਭਾਈ 11:15 ਵਜੇ ਦੀ।
11:15 ਵਜੇ ਦੀ।
ਹਾਂਜੀ।
ਇਸ ਟਾਈਮ 5 ਵੱਜ ਚੁੱਕੇ, 4-5 ਵੱਜ ਚੁੱਕੇ ਆ।
ਹਾਂਜੀ, 4-5 ਵੱਜ ਚੁੱਕੇ ਭਾਜੀ।
ਤੇ ਪੁਲਿਸ ਕੋਈ ਵੀ ਨਹੀਂ ਆਈ ਹੈਗੀ?
ਤੇ ਹਜੇ ਤੱਕ ਆਇਆ ਨਹੀਂ ਕੋਈ।
ਨਹੀਂ, ਕੋਈ ਨਹੀਂ ਆਇਆ ਭਾਜੀ ਹਲੇ ਤੱਕ ਤਾਂ। ਕੰਪਲੀਟ ਬਸ ਲਿਖਤੀ ਦੇ ਦਿੱਤੀ ਹੈ, ਕੋਈ ਆਇਆ ਨਹੀਂ ਹਲੇ ਤੱਕ।
ਕਿਸੇ ਤੇ ਕੋਈ ਸ਼ੱਕ ਹੋਵੇ, ਕੋਈ ਏਦਾਂ ਚੋਰ ਇੱਧਰ ਘੁੰਮਦਾ ਹੋਵੇ, ਕੋਈ ਅਣਪਛਾਤਾ ਬੰਦਾ?
ਸ਼ੱਕ ਭਾਜੀ ਨਹੀਂ, ਅੱਜ ਤਾਂ ਮੰਦਰ ਪ੍ਰੋਗਰਾਮ ਸੀਗਾ ਤੇ ਕੋਈ ਏਦਾਂ ਕੋਈ ਨਿਗਾਹ ਵੀ ਨਹੀਂ ਰੱਖੀ, ਕਦੀ ਸੋਚਿਆ ਨਹੀਂ, ਰੋਜ਼ ਆਪਾਂ ਕੱਢੀ ਦੇ ਏਦਾਂ ਹੀ।
ਕੋਈ ਮੰਦਰ ਵੱਲੋਂ CCTV ਕਢਾਉਣ ਗਏ ਆ? ਕੋਈ ਬੰਦਾ ਮੰਦਰ ਨਾ ਆਇਆ ਹੋਵੇ ਕਿਤੇ ਮੱਥਾ ਟੇਕਣ, ਕਿਤੇ ਬਹਾਨੇ ਨਾਲ ਲੈ ਗਿਆ ਹੋਵੇ ਕੋਈ?
ਨਹੀਂ ਭਾਜੀ, ਮੰਦਰ ਵੱਲੋਂ ਨਹੀਂ, ਆਪਾਂ ਇਧਰੋਂ ਕਟਹਿਰੇ ਚੋਂ ਕਢਵਾਈ ਸੀ।
ਜਿੱਥੇ ਤੁਹਾਡੀ Activa ਖੜੀ ਉੱਥੇ ਇੱਕ ਹੋਰ ਸਕੂਟਰੀ ਖੜੀ ਆ, ਤੁਸੀਂ ਉਹਦੇ ਬਾਰੇ ਵੀ ਦੱਸਦੇ ਪਏ ਸੀ ਕੁਝ।
ਹਾਂਜੀ, ਨਹੀਂ ਭਾਜੀ, ਪਤਾ ਕਿੱਦਾਂ, ਇਹ ਹੁਣ ਹੱਲੇ ਮੰਦਰ 'ਚ ਪ੍ਰੋਗਰਾਮ ਚੱਲਦਾ ਪਿਆ ਵਾ ਤੇ ਹੱਲੇ ਸ਼ਾਮ ਤੱਕ, ਰਾਤ ਤੱਕ ਪਤਾ ਲੱਗੂਗਾ।
ਲਾਈ ਤੁਸੀਂ ਇਹਦੀ ਜਗ੍ਹਾ ਤੇ ਹੀ ਸੀਗੀ?
ਇਹਦੀ ਜਗ੍ਹਾ ਤੇ ਲੱਗੀ ਸੀਗੀ, ਉਸ ਤੋਂ ਬਾਅਦ ਫਿਰ ਇਹ ਲੱਗੀ ਉਦੋਂ ਦੀ ਇੱਥੇ।
ਕਿਤੇ ਇਦਾਂ ਤਾਂ ਨਹੀਂ ਕਿਤੇ ਵੀ Activa ਚੋਰੀ ਦੀ ਹੋਵੇ, ਬੰਦਾ ਉਹ ਛੱਡ ਗਿਆ ਹੋਵੇ, ਤੁਹਾਡੀ ਵਾਲੀ ਲੈ ਗਿਆ ਹੋਵੇ ਕਿਤੇ?
ਦੇਖਦੇ ਭਾਜੀ, ਹੁਣ ਰਾਤ ਤੱਕ ਪਤਾ ਲੱਗੂਗਾ। ਆਪਣੇ ਘੱਟੋ ਘੱਟ 7-8 ਵਜਣੇ, ਹਜੇ ਮੰਦਰ 'ਚ ਰਸ਼ ਹੈ।
ਮੰਦਰ ਜਾ ਕੇ ਪੁੱਛਿਆ ਸੀਗਾ ਕਿ ਤੁਹਾਡੀ ਤਾਂ ਨਹੀਂ ਹੈਗੀ ਇਹ ਸਕੂਟਰੀ ਕੋਈ?
ਨਹੀਂ, ਪੁੱਛਿਆ ਨਹੀਂ ਭਾਜੀ, ਮੈਂ ਹੁਣ ਪੁੱਛਣ ਗਿਆ ਸੀਗਾ, ਉਹ ਕਹਿੰਦੇ ਵੀ ਹਲੇ ਰਸ਼ ਆ, ਰੁਕ ਜਾਓ, ਵੀ ਹਲੇ ਰਾਤ ਤੱਕ ਜੇ ਤਾਂ ਕੋਈ ਆ ਗਿਆ ਚੱਕਣ ਠੀਕ ਹੈ, ਜੇ ਨਹੀਂ ਆਊਗਾ ਫੇਰ ਤਾਂ ਪੱਕਾ ਸ਼ੋਰ ਹੀ ਆ ਫੇਰ ਵੀ ਉਹੀ ਬੰਦੇ ਦੀ ਹੈ।
ਭਾਈ ਜਿਹੜੇ ਬੰਦੇ ਵੀਡੀਓ ਦੇਖਦੇ ਪਏ ਆ, ਅਗਰ ਕੋਈ ਬੰਦਾ ਪਛਾਣ ਲੈਣਾ ਤੁਹਾਨੂੰ, ਨੰਬਰ ਕਿਹੜੇ ਤੇ ਫੋਨ ਕਰ ਸਕਦਾ ਉਹ?
ਭਾਜੀ, ਮੈਨੂੰ ਮੇਰੇ ਪਰਸਨਲ ਨੰਬਰ ਤੇ ਫੋਨ ਕਰ ਦੇਵੇ, ਮੈਂ ਨੰਬਰ ਦੇ ਦੇਵਾਂ ਜੀ?
ਨੰਬਰ ਬੋਲ ਦਿਓ।
ਨੰਬਰ ਬੋਲ ਦਿਓ ਆਪਣਾ ਜੀ।
79866 96283।
ਕੋਈ ਸਕੂਟਰੀ ਤੇ ਕੋਈ ਨਿਸ਼ਾਨੀ ਵਗੈਰਾ, ਕੋਈ ਫੋਟੋ ਲੱਗੀ ਹੋਵੇ?
ਨਿਸ਼ਾਨੀ ਭਾਜੀ ਨਹੀਂ, ਫੋਟੋ ਨਹੀਂ ਲੱਗੀ ਹੈਗੀ, ਫਰੰਟ ਸਾਈਡ ਤੇ ਥੋੜਾ ਜਿਹਾ ਨੀਚੇ ਸਾਈਡ ਡੈਂਟ ਪਿਆ ਉਹਦੇ।
ਤੇ ਕੀ ਮੰਗ ਕਰਦੇ ਹੁਣ ਜਿਹੜੀਆਂ ਚੋਰੀਆਂ ਹੋ ਰਹੀਆਂ ਫਗਵਾੜੇ 'ਚ?
ਹਾਂਜੀ। ਚੋਰੀਆਂ ਭਾਜੀ ਕੁਛ ਵੀ ਨਹੀਂ, ਬਸ ਆ ਪੁਲਿਸ ਵਾਲੇ ਤਾਂ ਆਪ ਪਰੇਸ਼ਾਨ ਲੱਗਦੇ ਮੈਨੂੰ, ਜਿਸ ਹਿਸਾਬ ਨਾਲ ਮੈਂ ਦੇਖਿਆ ਉੱਥੇ ਜਾ ਕੇ, ਇੰਨੇ ਪਰਚੇ ਉੱਥੇ ਪਏ ਆ ਕੰਪਲੇਂਟਾਂ ਦੇ ਸਾਰਿਆਂ ਦੇ ਬਸ।
ਨਹੀਂ, ਪੁਲਿਸ ਤੁਹਾਨੂੰ ਕਿੱਦਾਂ ਪਰੇਸ਼ਾਨ ਲੱਗਦੀ ਆ?
ਨਹੀਂ ਲੱਗਦਾ ਜੀ ਇਦਾਂ ਨਫਰੀ ਹੈ ਨਹੀਂ ਥਾਣਿਆਂ ਦੇ ਵਿੱਚ?
ਜਿੱਦਾਂ ਭਾਜੀ ਯਾਨੀ ਕਿ ਜਿੱਦਾਂ ਅਗਲੇ ਵਾਸੀ ਜਿੱਦਾਂ ਜਾ ਕੇ ਕਿਹਾ ਅਗਲੇ ਨੂੰ, ਅਗਲੇ ਵੀ ਕਹਿੰਦੇ ਪਏ ਆ ਉਹ ਇਦਾਂ ਵੀ ਦੁਖੀ ਆ ਅਗਲੇ ਵੀ।
ਮਤਲਬ ਕੋਈ ਸੁਣਵਾਈ ਨਹੀਂ ਹੋ ਰਹੀ ਤੁਸੀਂ ਦੇਖਿਆ ਤੇ?
ਸੁਣਵਾਈ ਭਾਜੀ ਹੁਣ ਕਹਿੰਦੇ ਹੀ ਕਰਾਂਗੇ, ਕਹਿੰਦੇ ਸੀ ਕੋਸ਼ਿਸ਼ ਕਰਾਂਗੇ ਅਸੀਂ।
ਠੀਕ ਆ ਜੀ, ਓਕੇ।
ਹਾਂਜੀ।